ਚੌਦਾਂ ਤਰੀਕ ਨੂੰ ਅ, ਤਕਰੀਬਨ ਦੁਪਹਿਰ ਦੇ ਇੱਕ ਡੇਢ ਵਜੇ ਦੇ ਕਰੀਬ ਅ, ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸੂਸਾ ਮੇਲੇ ਦੇ ਵਿੱਚ ਜਿਹੜੇ ਕੁਝ ਨੌਜਵਾਨ ਵਿਅਕਤੀ ਜਿਹੜੇ ਟਰੈਕਟਰਾਂ ਦੇ ਉੱਪਰ ਹੁੱਲੜਬਾਜੀ ਕਰ ਰਹੇ ਆ। ਇਹ ਇਨਫੋਰਮੇਸ਼ਨ ਤੇ ਤੁਰੰਤ ਰਿਸਪੌਂਡ ਕਰਦੇ ਹੋਏ ਸਾਡੇ ਐਸਐਚਓ ਤੇ ਹੋਰ ਸੀਨੀਅਰ ਆਫੀਸਰ ਜਿਹੜੇ ਸੀਗੇ, ਮੌਕੇ ਦੇ ਉੱਪਰ ਪੁੱਜੇ। ਇਹਨਾਂ ਨੇ ਪੁੱਜ ਕੇ ਹੁੱਲੜਬਾਜ਼ਾਂ ਨੂੰ ਕੰਟਰੋਲ ਕੀਤਾ। ਉਸ ਕੰਟਰੋਲ ਕਰਨ ਦੇ ਵਿੱਚ ਅ, ਇੱਕ ਟਰੈਕਟਰ ਸਵਾਰ ਵੱਲੋਂ ਸਾਡੇ ਐਸਐਚਓ ਦੇ ਉੱਪਰ ਜਾਨਲੇਵਾ ਹਮਲਾ ਵੀ ਕੀਤਾ ਗਿਆ। ਉਹਦੇ ਵੀਡੀਓ 'ਚ ਵੀ ਦੇਖਣ 'ਚ ਮਿਲ ਰਿਹਾ ਹੈ ਕਿ ਉਹ ਟਰੈਕਟਰ ਜਿਹੜਾ ਹੈਗਾ, ਉਹਨਾਂ ਦੇ ਉੱਪਰ ਚੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਬੜੀ ਅ, ਮੁਸ਼ੱਕਤ ਦੇ ਨਾਲ ਐਸਐਚਓ ਸਾਹਿਬ ਵੱਲੋਂ ਜਿਹੜਾ ਹੈਗਾ ਪੂਰੀ ਅ, ਜਿਹੜੀ ਹੁੱਲੜਬਾਜ਼ ਜਿਹੜੀ ਉੱਥੇ ਦੇ ਨੌਜਵਾਨ ਸੀਗੇ, ਉਹਨਾਂ ਨੂੰ ਕੰਟਰੋਲ ਕੀਤਾ ਗਿਆ, ਉਹਨਾਂ ਨੂੰ ਉਸ ਜਗ੍ਹਾ ਤੋਂ ਖਦੇੜਿਆ ਗਿਆ ਅਤੇ ਉਹਦੇ ਵਿੱਚ ਆਪਾਂ ਦੋ ਜਿਹੜੇ ਟਰੈਕਟਰ ਸੀਗੇ, ਉਹ ਵੀ ਰਾਉਂਡ ਅਪ ਕੀਤੇ। ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਐਫ ਆਈ ਆਰ ਨੰਬਰ ਸੱਠ ਜਿਹੜੀ ਹੈਗੀ ਹੈ, under relevant sections of B N S, ਜਿਹਦੇ ਵਿੱਚ attempt to murder and obstructing the work of public servant, ਆਪਾਂ ਐਫ ਆਈ ਆਰ ਦਰਜ ਕੀਤੀ ਹੈ। ਦੋ ਜਿਹੜੇ ਟਰੈਕਟਰ ਹੈਗੇ ਆ, ਆਪਾਂ ਅ, ਜਿਹੜੇ ਹੈਗੇ ਰਾਉਂਡ ਅਪ ਕਰ ਲਿਆ। ਬਾਕੀ ਵੀਹ ਤੋਂ ਪੱਚੀ ਜਿਹੜੇ ਹੈਗੇ ਟਰੈਕਟਰ ਚਾਲਕਾਂ ਦੇ ਉੱਪਰ ਆਪਾਂ ਮੁਕੱਦਮਾ ਦਰਜ ਕੀਤਾ ਹੈ ਤੇ ਇਹਨਾਂ ਨੂੰ ਜਲਦ ਹੀ ਆਪਾਂ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਰਾਉਂਡ ਅਪ ਕਰਾਂਗੇ, ਇਹਨਾਂ ਨੂੰ ਅਰੈਸਟ ਕਰਾਂਗੇ ਤੇ ਟਰੈਕਟਰ ਵੀ ਜਿਹੜੇ ਹੈਗੇ ਉਹ ਆਪਣੀ ਕਸਟਡੀ ਦੇ ਵਿੱਚ ਲਵਾਂਗੇ। ਫਿਲਹਾਲ ਆਪਾਂ ਮੁਕੱਦਮਾ ਦਰਜ ਕੀਤਾ ਹੈ। ਮੁਕੱਦਮਾ ਦਰਜ ਅਸੀਂ ਵੀਹ ਤੋਂ ਪੱਚੀ ਅਨਆਇਡੈਂਟੀਫਾਈਡ ਬੰਦਿਆਂ ਦੇ ਉੱਪਰ ਕੀਤਾ ਹੈ। ਅਸੀਂ ਜਲਦ ਹੀ ਜਿਹੜੇ ਹੈਗੇ ਆ, ਇਹ ਸਾਰੇ ਬੰਦਿਆਂ ਨੂੰ, ਸਾਡੇ ਕੋਲ ਵੀਡੀਓ ਫੁਟੇਜਸ ਅਵੇਲੇਬਲ ਹੈ, ਇਹਨਾਂ ਨੂੰ ਆਪਾਂ ਆਇਡੈਂਟੀਫਾਈ ਕਰਕੇ ਬੰਦਿਆਂ ਨੂੰ ਅਰੈਸਟ ਕਰਾਂਗੇ।